ਬੇਲੀਓ, ਸੱਤਰ ਇੰਚ ਦੇ ਬੜੇ ਲੋਕ ਦੀਵਾਨੇ ਆ ਵੀ ਘੋੜਾ ਹੋਵੇ ਸੱਤਰ ਇੰਚ ਹੋਵੇ, ਅਠਾਹਠ ਇੰਚ ਹੋਵੇ। ਅੱਜ ਘੋੜਾ ਏਡਾ ਹੀ ਲੈ ਕੇ ਆਏ ਆ ਮਿੱਤਰੋ। ਤੇ ਕੀ ਗੱਲਬਾਤ ਹੈ, ਕਿਹੜੇ ਘੋੜੇ ਦਾ, ਮਾਂ ਵਾਲਾ ਪਾਸਾ ਇਹਦਾ ਸਾਰਾ ਦੱਸਾਂਗੇ। ਬਾਕੀ ਤੁਹਾਡੇ ਸਾਹਮਣੇ ਆਪਾਂ ਅੱਜ ਤੁਹਾਨੂੰ ਦਿਖਾ ਦੇਣਾ ਹੈ। ਮੁੰਡੇ ਨਵੇਂ ਨੇ ਤੇ ਪਹਿਲੀ ਵਾਰ ਸਵਾਰੀ ਕੀਤੀ ਸੀ। ਮੂੰਹੋਂ ਦੋ ਦੰਦ ਹੈ ਮਿੱਤਰੋ, ਘੋੜਾ ਨਾ ਸਮਝਿਓ, ਬਛੇਰਾ ਹੀ ਆ। ਬਾਈਆਂ ਕੋਲੇ ਚੰਗੇ ਨਗੀਨੇ ਆ। ਤੇ ਇੱਕ ਤੁਹਾਨੂੰ ਬਛੇਰਾ ਆਪਾਂ ਰੌਲੀ ਵਾਲੇ ਦਾ ਦਿਖਾਉਣਾ ਮਿੱਤਰੋ। ਤੇ ਆਹ ਦੇਖੋ, ਪਹਿਲਾਂ ਤਾਂ ਰੌਲੀ ਵਾਲੇ ਦਾ ਬਛੇਰਾ ਆ ਗਿਆ ਮਿੱਤਰੋ, ਦਸ ਮਹੀਨਿਆਂ ਦਾ ਤੇ ਸੱਠ ਪਲੱਸ ਕੱਦ ਕਰ ਗਿਆ। ਇਹਨੇ ਉਹ ਵੱਡੇ ਘੋੜੇ ਤੋਂ ਵੀ ਚੰਗਾ ਸਾਹਨ ਤਿਆਰ ਹੋਣਾ ਮਿੱਤਰੋ। ਤੇ ਇਹਦੀ ਮਾਂ ਦੇਖ ਸਕਦੇ ਹੋ ਤੁਸੀਂ। ਬਾਬਾ ਜੀ ਨਾਲ ਕਰਦੇ ਆਪਾਂ ਵੱਡੇ ਘੋੜੇ ਬਾਰੇ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਅੱਜ ਬਾਬਾ ਗੁਲਾਬੇ ਸਿੰਘ ਦਾ ਘੋੜਾ ਦੇਖਣ ਆਏ ਸੀ ਮਿੱਤਰੋ।
ਹਾਂਜੀ ਹਾਂਜੀ।
ਆਪਾਂ ਘੋੜੇ ਬਾਰੇ ਜਾਣਕਾਰੀ ਆਪਾਂ ਨਹੀਂ ਦਿੰਦੇ, ਬਾਬੇ ਤੋਂ ਹੀ ਪੁੱਛਦੇ ਹਾਂ। ਬਾਬਾ ਜੀ, ਘੋੜੇ ਦਾ ਨਾਮ ਦੱਸੋ ਪਹਿਲਾਂ।
ਇਹਦਾ ਨਾ ਗੁਲਬਾਗ ਘੋੜਾ ਜੀ।
ਅੱਛਾ ਜੀ, ਇਹਦੇ ਪਿਤਾ ਦਾ ਨਾਂ ਜੀ?
ਆ ਦਿਲਸੇਰ ਕਾਕੀ ਦਾ ਹੀ।
ਅੱਛਾ ਜੀ, ਇਹਦੀ ਮਾਂ ਜੀ?
ਮਾਂ ਵਾਲੀ ਡੋਡਾਂ ਵਾਲਿਆਂ ਦੀ।
ਅੱਛਾ ਜੀ, ਤੇ ਘੋੜੇ ਦਾ ਕੱਦ ਕਿੰਨਾ ਹੋ ਗਿਆ ਜੀ?
ਹਾਂਜੀ ਹਾਂਜੀ। ਸੱਤਰ ਇੰਚ ਜੀ ਕੱਦ ਘੋੜੇ ਦਾ।
ਫੱਟੀ ਵਾਲਾ ਪੂਰਾ।
ਅੱਛਾ ਜੀ।
ਹਾਂ, ਫੱਟੀ ਮਾਰ ਕੇ ਵੇਖ ਲੈ।
ਅੱਛਾ ਜੀ, ਤੇ ਸਟੱਡ ਸਰਵਿਸ ਵਾਸਤੇ ਓਪਨ ਹੈ ਜੀ?
ਹਾਂਜੀ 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 ਹਾਂਜੀ।
ਤੇ ਠੀਕ।
ਘੋੜੀਆਂ ਸੌ ਭਰਤੀਆਂ ਨੇ ਜੀ।
ਰਿਜ਼ਲਟ ਆ ਗਏ ਬਾਬਾ ਜੀ?
ਰਿਜ਼ਲਟ ਨਹੀਂ ਆਇਆ ਇਹ ਹਲੇ।
ਅੱਛਾ ਜੀ,
ਬਸ ਆ ਜਾਣਗੇ ਹੁਣ।
ਹਾਂਜੀ ਹਾਂਜੀ, ਆ ਜਾਣਗੇ, ਆ ਜਾਣਗੇ ਜੀ।
ਤੇ ਇਹਦੀ ਫੀਸ ਬਾਰੇ ਦੱਸੋ ਜੀ।
ਇੱਕੀ ਹਜ਼ਾਰ ਰੁਪਈਆ ਇਹ ਫੀਸ ਜੀ।
ਅੱਛਾ ਜੀ, ਤੇ ਜੇ ਕਿਸੇ ਨੇ ਘੋੜੀ ਮੇਟ ਕਰਾਉਣੀ ਹੈ ਤਾਂ ਓਪਨ ਹੈ ਇਹਦੀ ਸਟੱਡ ਸਰਵਿਸ?
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਭਰਾਵੇ ਜਦੋਂ ਮਰਜ਼ੀ, ਕੋਈ ਚੱਕਰ ਨਹੀਂਗਾ, ਘੋੜੀ ਖਿਲਾਰ ਕੇ ਦਵਾਂਗੇ।
ਤੇ ਆਪਣੇ ਲੋਕੇਸ਼ਨ ਦੱਸ ਦਿਓ ਜੀ, ਕਿੱਥੇ ਹੈ ਆਪਣਾ ਫਾਰਮ?
ਹੈਂ, ਆ ਬਸ ਜਾਖਲ ਤੇ ਬੱਲਰੇ ਦੇ ਹੱਦ ਤੇ ਵਾ।
ਜਾਖਲ।
ਠੀਕ ਹੈ ਜੀ।
ਹਾਂਜੀ ਹਾਂਜੀ। ਘੋੜੇ ਨੂੰ ਆਣ ਕੇ ਵੇਖ ਲੈ, ਕੋਈ ਚੱਕਰ ਨਹੀਂ ਹੈਗਾ ਜੀ। ਆਪ ਨਿਗਾਹ ਮਾਰ ਕੇ ਫਿਰ ਘੋੜੀ ਭਰਾ ਲੈ, ਕੋਈ ਡਰ ਨਹੀਂ ਹੈਗਾ ਜੀ।
ਠੀਕ ਹੈ ਜੀ।
ਜੇ ਕੋਈ ਆਖੇ ਕੱਦ ਕੁੱਦ ਤੋਂ, ਜੇ ਕੱਦ ਵਾਲੇ ਬੱਚੇ ਲੈਣੇ ਨੇ ਤਾਂ ਲਵੇ ਆਣ ਕੇ ਵੀ ਕੱਦ ਬਣਾਉਣਾ ਨੇ ਤੇ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡਾ ਨੰਬਰ ਬੋਲ ਦਿਓ ਜੀ।
ਸਤਾਸੀ ਦੋ ਸੌ ਅਠਵੰਜਾ ਛਿਆਸੀ ਸੱਤ ਸੌ ਸੱਤਰ।
ਹਾਂਜੀ ਹਾਂਜੀ ਹਾਂਜੀ। ਇੱਕ ਵਾਰ ਹੋਰ ਬੋਲ ਦਿਓ ਜੀ।
ਸਤਾਸੀ ਦੋ ਸੌ ਅਠਵੰਜਾ ਛਿਆਸੀ ਸੱਤ ਸੌ ਸੱਤਰ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਫਤਿਹ।
ਬੇਲੀਓ, ਘੋੜਾ ਕੱਢਿਆ ਨਹੀਂ ਹੋਇਆ ਚਾਲ ਦਾ, ਤੇ ਅੱਜ ਪਹਿਲੀ ਵਾਰ ਇਹ 'ਤੇ ਚੜ੍ਹੇ ਸੀ ਮੁੰਡੇ, ਤੁਹਾਨੂੰ ਦਿਖਾ ਦਿੰਨੇ ਆਪਾਂ। ਆ ਖਾਲਸਾ ਚੜ੍ਹਿਆ ਪਹਿਲਾਂ, ਦੇਖ ਸਕਦੇ ਹੋ। ਇਹ ਘੋੜਾ ਪਰ ਸ਼ਾਂਤ ਹੈ ਮਿੱਤਰੋ, ਐਡਾ ਉਹ ਨਹੀਂ ਹੈਗਾ ਵੀ ਜ਼ਿਆਦਾ ਨਹੀਂ ਤੰਗ ਕੀਤਾ ਘੋੜੇ ਨੇ। ਆ ਦੇਖਿਓ, ਇੱਕ ਵਾਰ ਤਾਂ ਪੂਰਾ ਘੋੜਾ ਉਹ ਕਰੂਗਾ ਹੁਣ ਅੱਗੇ। ਆ ਦੇਖੋ, ਮੁੰਡਾ ਬਹਿ ਗਿਆ। ਤੇ ਇੱਥੇ ਘੋੜੇ ਨੇ ਦੇਖੋ ਮਿੱਤਰੋ ਪੂਰਾ ਆਪਦਾ ਹੀ ਵਾਹ ਲਾਈ। ਤੇ ਫੇਰ ਆ ਟੋਪੀ ਵਾਲਾ ਬਾਈ ਆਇਆ, ਇਹਨੇ ਘੋੜੇ ਨਾਲ ਆਪਣੇ ਜੌਹਰ ਵਿਖਾਏ। ਪਰ ਇਹ ਬਾਈ ਨੇ ਇੱਕ ਵਾਰ ਇਹ ਬਾਈ ਵੀ ਡਿੱਗ ਗਿਆ ਸੀ ਘੋੜੇ ਦੇ ਪੈਰਾਂ 'ਚ, ਪਰ ਫੇਰ ਬਾਈ ਨੇ ਘੋੜਾ ਕਾਬੂ ਕਰ ਲਿਆ ਸੀ। ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਨੇ ਹਾਂ। ਆਹ ਦੇਖਿਓ ਮਿੱਤਰੋ, ਸ਼ੌਂਕ ਸ਼ੌਂਕ ਹੀ ਹੁੰਦਾ। ਨਹੀਂ ਕੋਈ ਕਹਿ ਦਿੰਦਾ ਵੀ ਸੱਟ ਲੱਗ ਗਈ, ਸੱਟ ਘੋੜ ਕੀ ਜਾਣਾ ਹੈਗਾ। ਦੇਖੋ, ਘੋੜੇ ਦਾ ਸ਼ੌਂਕ ਸਿਰਫ ਘੋੜੇ ਵਾਲਿਆਂ ਨੂੰ ਹੀ ਪਤਾ, ਇਹ ਦੱਸਿਆ ਨਹੀਂ ਜਾ ਸਕਦਾ। ਇਹ ਤਾਂ ਕਰਕੇ ਹੀ ਪਤਾ ਲੱਗਦਾ ਵੀ ਇਹ ਕੀ ਚੀਜ਼ ਹੈ, ਕਿਆ ਸ਼ੌਂਕ ਹੈ। ਦੇਖੋ ਮਿੱਤਰੋ, ਅਤੇ ਹੁਣ ਮੁੰਡਾ ਦੁਬਾਰੇ ਇਹ 'ਤੇ ਚੜ੍ਹਨ ਦੀ ਕੋਸ਼ਿਸ਼ ਕਰੂਗਾ, ਦੇਖ ਲਿਓ ਤੁਸੀਂ। ਇਹ ਲੈ ਕੇ ਰੱਬ ਦਾ ਨਾਂ ਬਹਿ ਜਾ ਬਈ ਚੋਬਰਾ। ਬਾਕੀ ਮਿੱਤਰੋ, ਘੋੜੇ ਦੇ ਕੱਦ ਬਾਰੇ ਅਤੇ ਘੋੜੇ ਬਾਰੇ ਤੁਸੀਂ ਜ਼ਰੂਰ ਦੱਸਿਓ, ਅਤੇ ਜਿਸ ਕਿਸੇ ਵੀਰ ਨੂੰ ਸ਼ੱਕ ਹੋਇਆ ਕਿ ਐਡਾ ਕੱਦ ਨਹੀਂ ਹੈ ਤਾਂ ਆ ਕੇ ਮਿਣ ਸਕਦਾ। ਬੱਲਰਾਂ ਅਤੇ ਜਾਖਲ ਦੇ ਵਿਚਾਲੇ ਬਾਈਆਂ ਦਾ ਖੇਤਾਂ ਵਿੱਚ ਘਰ ਹੈ। ਆਹ ਦੇਖੋ ਮਿੱਤਰੋ, ਆਹ ਮੁੰਡਾ ਏ, ਆਹ ਦੇਖੋ ਬਹਿ ਗਿਆ। ਅਤੇ ਆਹ ਦੇਖੋ ਬਈ, ਪੈਰਾਂ 'ਚ ਮਾਰਿਆ ਘੋੜੇ ਨੇ। ਪਰ ਕਹਿੰਦੇ ਨਹੀਂ ਹੁੰਦੇ, ਸ਼ੌਂਕ ਵਾਲਾ ਬੰਦਾ ਆਖਰ ਨੂੰ ਘੋੜੇ ਨੂੰ ਕਾਬੂ ਕਰ ਹੀ ਲੈਂਦਾ। ਆ ਤੁਸੀਂ ਵੇਖਦੇ ਚੱਲੋ ਮਿੱਤਰੋ, ਬੰਦੇ ਬਹੁਤ ਇਕੱਠੇ ਹੋ ਗਏ ਸੀ, ਅੱਧੇ ਚੱਲ ਗਏ ਸੀ ਡਰਦੇ ਡਰਦੇ, ਕੋਈ ਸਾਰੇ ਦੂਰ ਹੋ ਕੇ ਖੜ੍ਹ ਗਏ। ਆ ਬਾਈ ਨੇ ਘੋੜਾ ਕਾਬੂ ਕਰਿਆ ਨਾ। ਜੇ ਆਪਾਂ ਦੇਖੀਏ ਮਿੱਤਰੋ, ਘੋੜੇ ਵੱਡੇ ਘੋੜੇ ਛੇਤੀ ਲਵੇ ਨਹੀਂ ਲੱਗਣ ਦਿੰਦੇ, ਪਰ ਘੋੜੇ ਨੇ ਉਨਾ ਤੰਗ ਵੀ ਨਹੀਂ ਕੀਤਾ ਜੇ ਆਪਾਂ ਦੇਖੀਏ ਉਸ ਹਿਸਾਬ ਨਾਲ। ਬਾਕੀ ਇਹਦੀ ਖਾਨਦਾਨੀ ਵੀ ਚੰਗੀ ਹੈ ਮਿੱਤਰੋ। ਕਾਕੀ ਦੇ ਬੱਚਿਆਂ ਨੇ ਕੱਦ ਕਰਨਾ, ਹੋਰ ਕਿਹੜੇ ਨੇ ਕੱਦ ਕਰਨਾ। ਆਹ ਦੇਖੋ, ਮੁੰਡਾ ਬਹਿ ਗਿਆ, ਆਰਾਮ ਨਾਲ ਬੈਠ ਗਿਆ ਮਿੱਤਰੋ। ਇਹ ਹੁੰਦਾ ਸ਼ੌਂਕ, ਜਜ਼ਬਾ ਅਤੇ ਹੌਸਲਾ। ਮਾੜੇ ਬੰਦੇ ਦਾ ਤਾਂ ਦਿਲ ਨਹੀਂ ਪੈਂਦਾ ਘੋੜੇ ਕੋਲ ਲੱਗਣ ਦਾ। ਇਹ ਸ਼ੌਂਕ ਅਤੇ ਜਿਗਰੇ ਨਾਲ ਹੀ ਘੋੜੇ ਰੱਖੇ ਜਾਂਦੇ ਆ। ਦਿਓ ਮਿੱਤਰੋ ਇਜਾਜ਼ਤ, ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।